ਜੈ ਮਸੀਹ ਦੀ ਜੀ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ, ਅੱਜ ਮੁੱਦੇ ਦੇ ਵਿਚਾਰ ਕਰਨ ਜਾ ਰਹੇ ਹਾਂ ਬਪਤਿਸਮਾ ਦੇ ਬਾਰੇ, ਕਿ ਬਹੁਤ ਲੋਕਾਂ ਦਾ ਕਹਿਣਾ ਹੈ ਕਿ ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹੈ ਜਾਂ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਹੈ। ਤੇ ਸਾਡੇ ਕੋਲ ਰੱਬ ਦੇ ਦਾਸ ਪਾਸਟਰ ਭਾਈ ਧੰਨਾ ਮਸੀਹ ਜੀ ਸਾਡੇ ਨਾਲ ਨੇ ਬੈਠੇ ਨੇ। ਅਸੀਂ ਉਹਨਾਂ ਨਾਲ ਵਿਚਾਰ ਕਰਾਂਗੇ ਕਿ ਪਾਸਟਰ ਜੀ, ਤੁਸੀਂ ਵਚਨ ਦੇ ਵਿੱਚੋਂ ਸਾਨੂੰ ਜਾਂ ਬਾਈਬਲ ਕੀ ਕਹਿੰਦੀ ਇਸ ਬਾਰੇ ਦੇ ਵਿੱਚ ਕੀ ਕਹਿਣਾ?
ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਸੋ ਭਾਈ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਇਹ ਬਹੁਤ ਵਧੀਆ ਮੁੱਦਾ ਰੱਖਿਆ ਵਾ। ਖੁਦਾ ਤੁਹਾਨੂੰ ਬੜੀ ਬਰਕਤ ਦੇਵੇ। ਸੋ ਵੇਖੋ, ਜਿਹੜਾ ਆਪਾਂ ਬਾਈਬਲ ਦੇ ਵਿੱਚੋਂ ਵੇਖਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ, ਜਾਓ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ ਉਹਨਾਂ ਨੂੰ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਨਾਂ 'ਚ ਬਪਤਿਸਮਾ ਦਿਓ।
ਜੀ। ਜੀ।
ਉੱਥੇ ਬਹੁਤੇ ਨਾਮਾਂ ਦਾ ਜ਼ਿਕਰ ਨਹੀਂ ਆ।
ਜੀ।
ਠੀਕ ਜੀ, ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਂ 'ਚ।
ਜੀ।
ਠੀਕ ਜੀ। ਹੁਣ ਪਿਤਾ ਕੋਈ ਨਾਂ ਨਹੀਂ ਆ, ਪੁੱਤਰ ਕੋਈ ਨਾਂ ਨਹੀਂ ਆ, ਪਵਿੱਤਰ ਆਤਮਾ ਕੋਈ ਨਾਮ ਨਹੀਂ ਆ। ਇਹ ਤਿੰਨ ਖੁਦਾ ਦੇ ਅਹੁਦੇ ਆ। ਠੀਕ ਆ। ਨਾਮ ਹੁਣ ਇਹਨਾਂ ਤਿੰਨਾਂ ਦੇ ਅੱਗੇ ਪਿਤਾ ਵੀ ਕਹਿ ਲਿਆ, ਪੁੱਤਰ ਵੀ ਕਹਿ ਲਿਆ, ਪਵਿੱਤਰ ਆਤਮਾ ਵੀ ਕਹਿ ਲਿਆ, ਅੱਗੇ ਨਾਮ ਕੀ ਲਾਵਾਂਗੇ? ਉਹ ਨਾਮ ਆ ਪ੍ਰਭੂ ਯਿਸੂ ਮਸੀਹ। ਸੋ ਕਹਿ, ਠੀਕ ਆ ਜੀ। ਸੋ ਅਸੀਂ ਇੱਕ ਵਚਨ ਪੜ੍ਹਦੇ ਹਾਂ ਰਸੂਲਾਂ ਦੇ ਕਰਤੱਬ ਉਹਦਾ 2 ਅਧਿਆਇ ਉਹਦੀ 38 ਆਇਤ, ਕਿ ਇਸ ਜਗ੍ਹਾ ਤੇ ਪਤਰਸ ਪਰਮੇਸ਼ਰ ਦਾ, ਪ੍ਰਭੂ ਯਿਸੂ ਮਸੀਹ ਦਾ ਚੇਲਾ ਕੀ ਬਿਆਨ ਕਰਨ ਡਿਆ ਵਾ ਪੈਂਤੀਕੋਸਤ ਦੇ ਤਿਉਹਾਰ ਤੇ ਜਦੋਂ ਇੱਕ ਘਰ ਦੇ ਵਿੱਚ ਇਕੱਠੇ ਹੋਏ ਆ ਯਰੂਸ਼ਲਮ ਦੇ ਵਿੱਚ, ਉਹ ਆਪਾਂ ਬਾਈਬਲ ਦੇ ਵਿੱਚੋਂ ਵੇਖਦੇ ਹਾਂ।
ਤਦ ਪਤਰਸ ਨੇ ਉਹਨਾਂ ਨੂੰ ਆਖਿਆ, ਤੋਬਾ ਕਰੋ ਅਤੇ ਤੁਹਾਡੇ ਵਿੱਚੋਂ ਹਰੇਕ ਆਪੋ ਆਪਣੇ ਪਾਪਾਂ ਦੀ ਮਾਫੀ ਦੇ ਲਈ ਯਿਸੂ ਮਸੀਹ ਦੇ ਨਾਮ ਉੱਤੇ ਬਪਤਿਸਮਾ ਲਏ, ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ।
ਤੇ ਇਸ ਜਗ੍ਹਾ ਤੇ ਵੇਖੋ, ਵਚਨ ਜਿਹੜਾ ਵਾ ਬਿਲਕੁਲ ਕਲੀਅਰ ਕਰਨ ਡਿਆ ਵਾ। ਪਤਰਸ ਜਿਹੜਾ ਵਾ ਇਹ ਪਵਿੱਤਰ ਆਤਮਾ ਨਾਲ ਭਰਿਆ ਹੋਇਆ ਵਾ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਆਗਿਆ ਦਿੱਤੀ ਸੀ ਕਿ ਜਦ ਤੱਕ ਤੁਸੀਂ ਉੱਪਰੋਂ ਸ਼ਕਤੀ ਨਾ ਪਾ ਲਿਓ, ਯਰੂਸ਼ਲਮ ਤੋਂ ਬਾਹਰ ਨਾ ਜਾਇਓ।
ਜੀ।
ਇਸ ਜਗ੍ਹਾ ਤੇ ਪੈਂਤੀਕੋਸਤ ਦੇ ਤਿਉਹਾਰ ਤੇ ਜਦ ਯਰੂਸ਼ਲਮ ਦੇ ਵਿੱਚ ਚੇਲੇ ਇਕੱਠੇ ਹੋਏ ਆ, ਜਿਸ ਘਰ ਦੇ ਵਿੱਚ ਸੀ ਉਹ ਘਰ ਵੱਡੀ ਗੂੰਜ ਦੇ ਨਾਲ ਭਰ ਗਿਆ। ਉਹ ਅਲੱਗ-ਅਲੱਗ ਬੋਲੀਆਂ ਬੋਲਣ ਲੱਗੇ, ਪਵਿੱਤਰ ਆਤਮਾ ਨਾਲ ਭਰੇ ਹੋਏ ਸੀ। ਉਸ ਟਾਈਮ ਤੇ ਪਤਰਸ ਨੇ ਖੜੇ ਹੋ ਕੇ ਮੈਸੇਜ ਦਿੱਤਾ ਕਿ ਭਾਈ ਤੁਹਾਡੇ ਵਿੱਚੋਂ ਹਰ ਕੋਈ ਆਪੋ ਆਪਣੇ ਪਾਪਾਂ ਦੀ ਮਾਫੀ ਦਾ ਬਪਤਿਸਮਾ ਜਿਹੜਾ ਵਾ ਉਹ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ ਲਵੇ। ਠੀਕ ਹੈ ਨਾ? ਇਹਦਾ ਮਤਲਬ ਕਿ ਪਵਿੱਤਰ ਆਤਮਾ ਨਾਲ ਪਤਰਸ ਭਰਿਆ ਹੋਇਆ ਵਾ, ਉਹ ਇਹ ਵੀ ਕਹਿ ਸਕਦਾ ਸੀ ਕਿ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਨਾਂ 'ਚ ਲਓ। ਠੀਕ ਹੈ ਨਾ? ਪਰ ਉਹ ਜਾਣਦਾ ਸੀ, ਕਿਉਂਕਿ ਵਚਨ 'ਚ ਲਿਖਿਆ ਵਾ, ਪ੍ਰਭੂ ਨੇ ਕਿਹਾ ਕਿ ਤੁਹਾਨੂੰ ਮਦਦਗਾਰ ਸਹਾਇਕ ਆਵੇਗਾ ਤੇ ਤੁਹਾਨੂੰ ਸਭੇ ਕੁਝ ਕੀ ਕਰੇਗਾ? ਸਿਖਾਵੇਗਾ। ਜੋ ਮੈਂ ਤੁਹਾਨੂੰ ਬਿਆਨ ਕੀਤਾ ਉਹ ਤੁਹਾਨੂੰ ਫੇਰ ਤੋਂ ਯਾਦ ਦਿਵਾਵੇਗਾ। ਠੀਕ ਹੈ ਨਾ?
ਜੀ।
ਸੋ ਕਹਿਣ ਤੋਂ ਭਾਵ ਕਿ ਇੱਥੇ ਜਿਹੜਾ ਬਪਤਿਸਮਾ ਹੁੰਦਾ ਵਾ ਉਹ ਪਾਪਾਂ ਦੀ ਮਾਫੀ ਦਾ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ ਹੀ ਹੁੰਦਾ ਵਾ।
ਹਾਂਜੀ।
ਤੇ ਇਹ ਇਕੱਲਾ ਰਸੂਲਾਂ ਦੇ ਕਰਤੱਬ 2 ਅਧਿਆਇ ਦੇ ਵਿੱਚ ਹੀ ਨਹੀਂ ਆਉਂਦਾ। ਜੇ ਆਪਾਂ 19 ਦੀ 1 ਨੂੰ ਪੜ੍ਹਦੇ ਹਾਂ, ਉੱਥੇ ਵੀ ਸੰਤ ਪੌਲਸ ਇਸੇ ਚੀਜ਼ ਨੂੰ ਬਿਆਨ ਕਰਨ ਡਿਆ। ਉਹਨੂੰ ਕੁਝ ਚੇਲੇ ਮਿਲਦੇ ਨੇ, ਠੀਕ ਹੈ ਨਾ, ਉਹਨਾਂ ਨੂੰ ਕਹਿਣ ਡਿਆ ਵਾ ਕਿ ਤੁਸੀਂ ਪਵਿੱਤਰ ਆਤਮਾ ਪਾਇਆ? ਉਹ ਕਹਿੰਦੇ, ਉਹ ਕੀ ਹੁੰਦਾ, ਅਸੀਂ ਤੇ ਜਾਣਦੇ ਵੀ ਨਹੀਂ ਆ। ਕਹਿੰਦਾ, ਫਿਰ ਤੁਸੀਂ ਬਪਤਿਸਮਾ ਕਿਹਦਾ ਲਿਆ ਵਾ? ਉਹ ਕਹਿੰਦੇ, ਅਸੀਂ ਯੂਹੰਨਾ ਦਾ ਬਪਤਿਸਮਾ ਲਿਆ। ਤੇ ਪੌਲਸ ਕਹਿਣ ਡਿਆ ਵਾ, ਯੂਹੰਨਾ ਮਨ ਬਦਲਣ ਦਾ ਬਪਤਿਸਮਾ ਦਿੰਦਾ ਸੀ, ਠੀਕ ਹੈ ਨਾ। ਉਹ ਕਹਿੰਦੇ, ਭਾਈਓ, ਹੁਣ ਫਿਰ ਅਸੀਂ ਕੀ ਕਰੀਏ? ਉਹ ਕਹਿੰਦਾ, ਤੁਹਾਡੇ ਵਿੱਚੋਂ ਹਰ ਇੱਕ ਪਾਪਾਂ ਦੀ ਮਾਫੀ ਦਾ ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ ਲਓ, ਠੀਕ ਹੈ। ਤੇ ਜੇ ਆਪਾਂ ਰਸੂਲਾਂ ਦੇ ਕਰਤੱਬ ਹੀ 4 ਦੀ 12 ਨੂੰ ਪੜ੍ਹਦੇ ਹਾਂ, ਉੱਥੇ ਲਿਖਿਆ ਵੀ ਸਾਨੂੰ ਹੋਰ ਕੋਈ ਵੀ ਦੂਜਾ ਨਾਮ ਨਹੀਂ ਦਿੱਤਾ ਗਿਆ, ਸਿਰਫ ਇੱਕੋ ਹੀ ਨਾਮ ਦਿੱਤਾ ਗਿਆ ਵਾ ਪਾਪਾਂ ਤੇ ਧਰਤੀ ਦੇ ਉੱਤੇ, ਮਨੁੱਖਾਂ ਦੇ ਵਿੱਚ, ਆਕਾਸ਼ ਦੇ ਥੱਲੇ, ਉਹ ਨਾਮ ਪ੍ਰਭੂ ਯਿਸੂ ਮਸੀਹ ਆ। ਹੋਰ ਕੋਈ ਸਾਡੇ ਵਾਸਤੇ ਨਾਮ ਨਹੀਂ। ਕੋਈ ਵੀ ਆਪਾਂ ਦੁਆ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਕੋਈ ਵੀ ਕੰਮ ਕਰਦੇ ਹਾਂ, ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਹੀ ਕਰਦੇ ਹਾਂ, ਠੀਕ ਹੈ ਨਾ। ਇਹਦਾ ਮਤਲਬ ਚੇਲਿਆਂ ਨੇ ਜਿਹੜੇ ਹਵਾਲੇ ਦਿੱਤੇ ਆ, ਜਿਹੜੇ ਬਪਤਿਸਮੇ ਦਿੱਤੇ ਆ, ਉਹਨਾਂ ਨੇ ਬਿਲਕੁਲ ਸਹੀ ਦਿੱਤੇ ਆ। ਤੇ ਬਾਈਬਲ ਦੇ ਵਿੱਚ ਹੋਰ ਕਿਤੇ ਵੀ ਇਹ ਚੀਜ਼ ਬਿਆਨ ਨਹੀਂ ਆ ਕਿ ਕਿਸੇ ਚੇਲੇ ਨੇ ਜਾਂ ਕਿਸੇ ਨਬੀ ਨੇ ਜਾਂ ਕਿਸੇ ਹੋਰ ਨੇ ਕਿ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਵਿੱਚ ਬਪਤਿਸਮਾ ਦਿੱਤਾ ਹੋਵੇ। ਕੋਈ ਵੀ ਇਸ ਤਰ੍ਹਾਂ ਦਾ ਹਵਾਲਾ ਸਾਨੂੰ ਮਿਲਦਾ ਨਹੀਂ ਆ।
ਪੁੱਤਰ, ਪਵਿੱਤਰ ਆਤਮਾ ਦੇ ਨਾਂ ਦੇ ਵਿੱਚ ਬਪਤਿਸਮਾ ਉਹੀ ਸਹੀ ਹੈਗਾ ਵਾ, ਮਤਲਬ ਮੱਤੀ 28 ਦੀ 19 ਦਾ ਹਵਾਲਾ ਦਿੰਦੇ ਨੇ। ਇਹ ਗੱਲ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਮੱਤੀ 28 ਦੀ 19 ਦਾ ਹਵਾਲਾ ਦਿੱਤਾ ਜਾਂਦਾ ਵਾ, ਉਹ ਬਿਲਕੁਲ ਪ੍ਰਭੂ ਯਿਸੂ ਮਸੀਹ ਨੇ ਠੀਕ ਕਿਹਾ ਵਾ ਵੀ ਜਾਓ, ਸਾਰੀਆਂ ਕੌਮਾਂ ਨੂੰ ਚੇਲੇ ਬਣਾਓ, ਉਹਨਾਂ ਨੂੰ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਨਾਂ 'ਚ ਬਪਤਿਸਮਾ ਦਿਓ। ਹੁਣ ਵੇਖਣਾ ਇਹ ਆ ਵੀ ਨਾਂ ਕਿਹੜਾ ਵਾ। ਪਿਤਾ ਤੇ ਕੋਈ ਨਾਂ ਨਹੀਂ ਆ, ਪੁੱਤਰ ਕੋਈ ਨਾਂ ਨਹੀਂ ਆ, ਪਵਿੱਤਰ ਆਤਮਾ ਕੋਈ ਨਾਂ ਨਹੀਂ, ਨਾਂ ਇੱਕੋ ਹੀ ਆ, ਪ੍ਰਭੂ ਯਿਸੂ ਮਸੀਹ। ਠੀਕ ਜੀ। ਔਰ ਆਪਾਂ ਤੁਹਾਨੂੰ ਬਾਈਬਲ ਦੇ ਵਿੱਚੋਂ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਪਾਪਾਂ ਦੀ ਮਾਫੀ ਦਾ ਬਪਤਿਸਮਾ ਜਿਹੜਾ ਵਾ, ਹਵਾਲੇ ਦੇ ਸਕਦੇ ਹਾਂ, ਪਰ ਕੋਈ ਵੀ ਸੇਵਕ ਇਸ ਚੀਜ਼ ਨੂੰ ਬਿਆਨ ਨਹੀਂ ਕਰ ਸਕਦਾ, ਇਹ ਹਵਾਲਾ ਨਹੀਂ ਦੇ ਸਕਦਾ ਕਿ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਂ 'ਚ ਕਿਸੇ ਚੇਲੇ ਨੇ ਜਾਂ ਸੰਤ ਪੌਲਸ ਨੇ ਜਾਂ ਕਿਸੇ ਹੋਰ ਰਸੂਲ ਨੇ ਬਪਤਿਸਮਾ ਦਿੱਤਾ ਵਾ। ਬਾਈਬਲ 'ਚ ਕੋਈ ਵੀ ਇਹਦਾ ਜ਼ਿਕਰ ਨਹੀਂ ਆਉਂਦਾ। ਅੱਜ ਕੱਲ੍ਹ ਸੰਸਾਰ ਦੇ ਵਿੱਚ ਜਿੰਨੀਆਂ ਵੀ ਮਿਸ਼ਨਾਂ ਵਾ ਕਹਿੰਦੇ ਆ, ਉਹ ਆਪੋ ਆਪਣੇ ਹਿਸਾਬ ਨਾਲ ਹੀ ਬਪਤਿਸਮਾ ਦੇਈ ਜਾਂਦੇ ਆ, ਜਿਹਦਾ ਬਾਈਬਲ ਦੇ ਵਿੱਚ ਕੋਈ ਜ਼ਿਕਰ ਨਹੀਂ ਹੈ। ਹੁਣ ਝੰਡੇ ਥੱਲਿਓਂ ਲੰਘਾਉਣ ਦਾ ਕੋਈ ਜ਼ਿਕਰ ਨਹੀਂ ਹੈ ਬਾਈਬਲ ਦੇ ਵਿੱਚ। ਗਲਾਸ ਦੇ ਵਿੱਚ ਪਾਣੀ ਪਾ ਕੇ ਤੁਸੀਂ ਛਿੱਟੇ ਮਾਰ ਦਿਓ ਉਹਦੇ ਉੱਤੇ ਕਿ ਬਪਤਿਸਮਾ ਹੋ ਗਿਆ, ਇਹਦਾ ਵੀ ਕੋਈ ਜ਼ਿਕਰ ਨਹੀਂ ਆ। ਠੀਕ ਹੈ ਨਾ? ਜੇ ਆਪਾਂ ਪਿਤਾ, ਪੁੱਤਰ, ਪਵਿੱਤਰ ਆਤਮਾ ਦੀ ਗੱਲ ਕਰਦੇ ਆ, ਇਹਦਾ ਵੀ ਕੋਈ ਜ਼ਿਕਰ ਨਹੀਂ ਆ ਵੀ ਕਿਸੇ ਨੇ ਕਿਸੇ ਨੂੰ ਬਪਤਿਸਮਾ ਦਿੱਤਾ ਹੋਵੇ ਜਾਂ ਕਿਸੇ ਨੇ ਕਿਸੇ ਕੋਲੋਂ ਬਪਤਿਸਮਾ ਲਿਆ ਹੋਵੇ। ਪਰ ਜਿਹੜਾ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਬਪਤਿਸਮਾ ਵਾ, ਉਹ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਹਵਾਲਾ ਦੇ ਚੁੱਕਾ ਵਾਂ ਰਸੂਲਾਂ ਦੇ ਕਰਤੱਬ 2 ਅਧਿਆਇ ਦਾ, ਉਹਦੀ 38 ਆਇਤ ਦਾ, ਉੱਥੇ ਪਤਰਸ ਬਿਆਨ ਕਰਨ ਡਿਆ ਕਿ ਪਾਪਾਂ ਦੀ ਮਾਫੀ ਦਾ ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ। ਫਿਰ ਤੁਹਾਨੂੰ ਮੈਂ ਹਵਾਲਾ ਦਿੱਤਾ ਵਾ ਰਸੂਲਾਂ ਦੇ ਕਰਤੱਬ 19 ਅਧਿਆਇ ਦਾ, ਉਹਦੀ 1 ਆਇਤ ਦੇ ਵਿੱਚ ਵੀ ਦਿੱਤਾ ਗਿਆ ਵਾ। ਸੰਤ ਪੌਲਸ ਉੱਥੇ ਵੀ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਪਾਪਾਂ ਦੀ ਮਾਫੀ ਦਾ ਬਪਤਿਸਮਾ ਦੇਣ ਡਿਆ ਵਾ, ਠੀਕ ਆ। ਫਿਰ ਮੈਂ ਤੁਹਾਨੂੰ ਹਵਾਲਾ ਇੱਕ ਦੇ ਰਿਹਾ ਵਾਂ ਰਸੂਲਾਂ ਦੇ ਕਰਤੱਬ 4 ਦੀ 12 ਦਾ, ਵੀ ਧਰਤੀ ਦੇ ਉੱਤੇ ਮਨੁੱਖਾਂ ਦੇ ਵਿੱਚ ਆਕਾਸ਼ ਦੇ ਥੱਲੇ ਸਾਨੂੰ ਕੋਈ ਵੀ ਦੂਜਾ ਨਾਮ ਨਹੀਂ ਦਿੱਤਾ ਗਿਆ। ਸਾਡੇ ਕੋਲ ਇੱਕੋ ਹੀ ਨਾਮ ਆ, ਅਰਥਾਤ ਪ੍ਰਭੂ ਯਿਸੂ ਮਸੀਹ, ਜਿਹਦੇ ਦੌਰਾਨ ਅਸੀਂ ਬਚਾਏ ਜਾਣਾ ਵਾ, ਛੁਡਾਏ ਜਾਣਾ ਵਾ, ਜਿਹੜਾ ਨਾਮ ਸਾਡੀ ਮੁਕਤੀ ਦਾ ਨਾਮ ਆ। ਠੀਕ ਜੇ? ਸੋ ਜੇ ਆਪਾਂ ਇਸ ਗੱਲ ਨੂੰ ਲੈਨੇ ਆ ਤੇ ਸੰਤ ਯੂਹੰਨਾ ਉਹਦਾ 5 ਦੀ 43 ਨੂੰ ਆਪਾਂ ਪੜ੍ਹ ਲਈਏ, ਉੱਥੇ ਪ੍ਰਭੂ ਯਿਸੂ ਮਸੀਹ ਸਾਫ਼-ਸਾਫ਼ ਇਹ ਗੱਲ ਨੂੰ ਕਹਿਣ ਡਿਆ ਵਾ ਕਿ ਮੈਂ ਪਿਤਾ ਦੇ ਨਾਂ ਦੇ ਉੱਤੇ ਆਇਆ ਵਾਂ। ਕਿਹਦੇ ਨਾਂ ਤੇ ਆਇਆ ਵਾਂ? ਪਿਤਾ ਦੇ ਨਾਂ ਦੇ ਉੱਤੇ ਆਇਆ ਵਾਂ, ਠੀਕ ਹੈ ਨਾ? ਤੇ ਤੁਸੀਂ ਮੈਨੂੰ ਕਬੂਲ ਨਹੀਂ ਜੇ ਕਰਦੇ। ਅੱਜ ਸੇਵਕ ਨਹੀਂ ਕਬੂਲ ਕਰਦੇ ਪ੍ਰਭੂ ਯਿਸੂ ਮਸੀਹ, ਠੀਕ ਹੈ ਨਾ? ਜਿਸ ਤਰ੍ਹਾਂ ਯਹੂਦੀ ਧਰਮ ਗ੍ਰੰਥੀ ਤੇ ਫਰੀਸੀ ਉਸ ਟਾਈਮ ਤੇ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਨਹੀਂ ਸੀ ਕਰਦੇ, ਠੀਕ ਆ। ਇੱਥੇ ਪ੍ਰਭੂ ਯਿਸੂ ਮਸੀਹ ਕਹਿ ਰਿਹਾ, ਮੈਂ ਪਿਤਾ ਦੇ ਨਾਂ ਤੇ ਆਇਆ, ਤੁਸੀਂ ਮੈਨੂੰ ਕਬੂਲ ਨਹੀਂ ਕੀਤਾ, ਪਰ ਜੇ ਕੋਈ ਹੋਰ ਆਪਣੇ ਨਾਂ ਤੇ ਆਉਂਦਾ ਵਾ ਤੇ ਤੁਸੀਂ ਉਹਨੂੰ ਕਬੂਲ ਕਰਦੇ ਹੋ, ਠੀਕ ਹੈ ਨਾ? ਇਹਦਾ ਮਤਲਬ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਨਾਂ ਸੀ ਉਹ ਕੀ ਸੀ? ਧਰਤੀ ਦੇ ਉੱਤੇ ਮਸੀਹ ਕਹਿ ਲਓ ਜਾਂ ਨਾਸਰਤ ਨਿਵਾਸੀ ਕਹਿ ਲਓ, ਇਹਦਾ ਪ੍ਰੋਪਰ ਨਾਮ ਕੀ ਹੁੰਦਾ ਵਾ? ਪ੍ਰਭੂ ਯਿਸੂ ਮਸੀਹ, ਇਹੀ ਕਹਿੰਦੇ ਆਪਾਂ। ਭੂਤ ਨਿਕਲਦੇ ਆ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਹੀ ਨਿਕਲਦੇ ਆ। ਬਿਮਾਰੀਆਂ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਹੀ ਚੰਗੀਆਂ ਜਾਂਦੀਆਂ ਰਹਿੰਦੀਆਂ, ਠੀਕ ਆ। ਫਿਰ ਜਿਹੜਾ ਨਾਮ ਪ੍ਰਭੂ ਯਿਸੂ ਮਸੀਹ ਕਹਿਣ ਡਿਆ ਵਾ ਕਿ ਮੈਂ ਪਿਤਾ ਦੇ ਨਾਂ ਤੇ ਆਇਆ, ਇਹਦਾ ਮਤਲਬ ਪਿਤਾ ਦਾ ਨਾਂ ਕੀ ਸੀ? ਪਿਤਾ ਦਾ ਨਾਂ ਪਿਤਾ ਤੇ ਨਹੀਂ ਸੀ, ਪਿਤਾ ਦਾ ਨਾਂ ਪ੍ਰਭੂ ਯਿਸੂ ਮਸੀਹ ਸੀ। ਪੁੱਤਰ ਦਾ ਨਾਂ ਇਕੱਲਾ ਪੁੱਤਰ ਹੀ ਤੇ ਨਹੀਂ ਸੀ, ਜਾਂ ਪਵਿੱਤਰ ਆਤਮਾ ਦਾ ਨਾਂ ਇਕੱਲਾ ਪਵਿੱਤਰ ਆਤਮਾ ਹੀ ਨਹੀਂ ਸੀ। ਇਹਨਾਂ ਤਿੰਨਾਂ ਨੂੰ ਮਿਲਾ ਕੇ ਇੱਕ ਨਾਮ ਆ, ਉਹ ਪ੍ਰਭੂ ਯਿਸੂ ਮਸੀਹ ਆ, ਠੀਕ ਆ। ਇਹ ਤਿੰਨ ਅਹੁਦੇ ਆ, ਪਿਤਾ, ਪੁੱਤਰ ਤੇ ਪਵਿੱਤਰ ਆਤਮਾ। ਜਿਹੜੇ ਅੱਜ ਸੇਵਕ ਬਪਤਿਸਮਾ ਦੇ ਰਹੇ ਆ, ਉਹ ਅਹੁਦਿਆਂ ਦੇ ਵਿੱਚ ਦੇਣ ਡਏ ਆ, ਅਹੁਦਿਆਂ ਦੇ ਵਿੱਚ ਮਾਫੀ ਨਹੀਂ ਆ, ਠੀਕ ਹੈ ਨਾ? ਹੁਣ ਤੁਸੀਂ ਪਿਤਾ ਦੇ ਨਾਂ ਤੇ ਕਿਸੇ ਭੂਤ ਨੂੰ ਕਹੋ ਜਾਂ ਬਿਮਾਰੀ ਨੂੰ ਕਹੋ, ਹਾਂ ਨਿਕਲ ਜਾ, ਨਿਕਲੂਗਾ? ਜਾਂ ਇਕੱਲਾ ਪੁੱਤਰ ਦੇ ਨਾਂ ਤੇ, ਜਾਂ ਇਕੱਲਾ ਪਵਿੱਤਰ ਆਤਮਾ ਦੇ ਨਾਂ ਤੇ, ਇਸ ਤਰ੍ਹਾਂ ਕੁਛ ਵੀ ਨਹੀਂ ਹੁੰਦਾ। ਪਰ ਜਦੋਂ ਨਾਮ ਆਉਂਦਾ ਪ੍ਰਭੂ ਯਿਸੂ ਮਸੀਹ, ਤੇ ਸਾਰੇ ਕੰਮ ਹੁੰਦੇ ਆ। ਆਪਾਂ ਕੋਈ ਵੀ ਕੰਮ ਕਰਦੇ ਆ, ਦੁਆ ਮੰਗਦੇ ਆ, ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਹੀ ਮੰਗਦੇ ਆ, ਠੀਕ ਜੀ। ਇਸ ਕਰਕੇ ਸਾਨੂੰ ਇਹ ਗੱਲ ਆਪਣੇ ਦਿਲ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਬਹਾਲ ਲੈਣੀ ਚਾਹੀਦੀ ਆ। ਔਰ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਮੈਂ ਆਪਣੇ ਭੈਣ ਭਰਾਵਾਂ ਨੂੰ ਇਹ ਮੈਸੇਜ, ਇਹ ਸੰਦੇਸ਼ ਦੇਣਾ ਚਾਹੁੰਦਾ ਵਾਂ, ਖਾਸ ਕਰਕੇ ਉਹਨਾਂ ਸੇਵਕਾਂ ਨੂੰ, ਕਲੀਸਿਆਵਾਂ ਨੂੰ, ਕਿ ਤੁਸੀਂ ਖੁਦ ਵੀ ਵਚਨ ਨੂੰ ਪੜ੍ਹੋ, ਬਾਈਬਲ ਨੂੰ ਪੜ੍ਹੋ, ਤੇ ਇਸ ਚੀਜ਼ ਤੇ ਰਿਸਰਚ ਕਰੋ, ਨਾ ਕਿ ਬਹਿਸਬਾਜ਼ੀ ਕਰੋ।
ਬਹੁਤ ਸਾਰੇ ਲੋਕ ਅੱਜ ਸਾਨੂੰ ਕਹਿ ਦਿੰਦੇ ਆ ਕਿ ਇਹ ਕੀ ਨੇ, ਓਨਲੀ ਜੀਸਸ ਵਾਲੇ, ਯਾਨੀ ਇਕੱਲੇ ਪ੍ਰਭੂ ਯਿਸੂ ਮਸੀਹ ਵਾਲੇ। ਪਰ ਅਸੀਂ ਪੂਰੀ ਬਾਈਬਲ ਤੇ ਵਿਸ਼ਵਾਸ ਕਰਦੇ ਹਾਂ, ਇੱਥੋਂ ਤੱਕ ਕਿ ਬਾਈਬਲ ਦੇ ਬਾਹਰਲੇ ਕਵਰ ਤੇ ਵੀ ਵਿਸ਼ਵਾਸ ਕਰਦੇ ਹਾਂ, ਕਿਉਂਕਿ ਇੱਥੇ ਲਿਖਿਆ ਵਾ ਪਵਿੱਤਰ ਬਾਈਬਲ। ਠੀਕ ਜੇ? ਇਸ ਕਰਕੇ ਅਸੀਂ ਕਿਸੇ ਵੀ ਚੀਜ਼ ਨੂੰ ਰੱਦਦੇ ਨਹੀਂ ਆ, ਨਾ ਵਧਾਉਂਦੇ ਆ ਤੇ ਨਾ ਹੀ ਉਹਨੂੰ ਘਟਾਉਂਦੇ ਆ। ਠੀਕ ਹੈ ਨਾ? ਜੇ ਚੇਲੇ, ਇਹਦਾ ਮਤਲਬ ਗਲਤ ਨਹੀਂ ਸੀ, ਪਵਿੱਤਰ ਆਤਮਾ ਨਾਲ ਭਰੇ ਹੋਏ ਸੀ। ਸੰਤ ਪੌਲੁਸ ਗਲਤ ਨਹੀਂ ਸੀ, ਪ੍ਰਭੂ ਯਿਸੂ ਮਸੀਹ ਨੇ ਉਹਨੂੰ ਡਾਇਰੈਕਟ ਦਰਸ਼ਨ ਦਿੱਤੇ ਸੀ। ਠੀਕ ਹੈ ਨਾ? ਉਹਨੂੰ ਆਪਣੀ ਸੇਵਾ ਦੇ ਵਾਸਤੇ ਚੁਣਿਆ ਸੀ। ਚੇਲਿਆਂ ਤੋਂ ਸਾਰਿਆਂ ਤੋਂ ਮਗਰੋਂ ਆਉਣ ਡਿਆ ਵਾ ਤੇ ਸਾਰਿਆਂ ਤੋਂ ਜ਼ਿਆਦਾ ਕੰਮ ਕਰਨ ਡਿਆ। ਠੀਕ ਆ? ਇਸ ਕਰਕੇ ਸਾਨੂੰ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਵਾ, ਇਹ ਗੱਲ ਨੂੰ ਸਮਝ ਲੈਣਾ ਚਾਹੀਦਾ ਵਾ ਕਿ ਪਾਪਾਂ ਦੀ ਜਿਹੜੀ ਮਾਫੀ ਆ, ਉਹ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ ਆ। ਫਿਰ ਵੀ ਜੇ ਤੁਹਾਡੇ ਵਿੱਚੋਂ ਕਿਸੇ ਦੇ ਮਨ 'ਚ ਕੋਈ ਸਵਾਲ ਆ ਵੀ ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਨਹੀਂ ਆ, ਪਿਤਾ, ਪੁੱਤਰ ਜਾਂ ਪਵਿੱਤਰ ਆਤਮਾ ਦੇ ਨਾਂ 'ਚ ਵਾ, ਤੇ ਭਾਈ ਬਾਈਬਲ ਦੇ ਵਿੱਚੋਂ ਕੋਈ ਸਾਨੂੰ ਇੱਕ ਹਵਾਲਾ ਇਸ ਤਰ੍ਹਾਂ ਦਾ ਦੇ ਦੇਵੋ ਜਿੱਥੇ ਬਪਤਿਸਮਾ ਹੋਇਆ ਹੋਵੇ। ਠੀਕ ਆ? ਕਿ ਪ੍ਰਭੂ ਪਿਤਾ ਜਾਂ ਪੁੱਤਰ ਜਾਂ ਪਵਿੱਤਰ ਆਤਮਾ ਦੇ ਨਾਂ 'ਚ ਕਿਸੇ ਨੇ ਬਪਤਿਸਮਾ ਕਿਸੇ ਨੂੰ ਦਿੱਤਾ ਹੋਵੇ ਜਾਂ ਕਿਸੇ ਨੇ ਕਿਸੇ ਚੇਲੇ ਕੋ ਜਾਂ ਨਬੀ ਕੋ, ਪੈਗੰਬਰ ਕੋ ਬਪਤਿਸਮਾ ਲਿਆ ਹੋਵੇ, ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹੋ ਜਾਵਾਂਗੇ। ਤੇ ਜੇ ਇਹ ਹਵਾਲਾ ਨਹੀਂ ਹੈਗਾ, ਤੇ ਫਿਰ ਤੁਹਾਨੂੰ ਸਾਡੀ ਗੱਲ ਦੇ ਨਾਲ ਸਹਿਮਤ ਹੋ ਜਾਣਾ ਚਾਹੀਦਾ ਵਾ ਕਿ ਬਪਤਿਸਮਾ ਜਿਹੜਾ ਵਾ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਵਾ, ਪਾਪਾਂ ਦੀ ਮਾਫੀ ਦਾ। ਪਰ ਇਹ ਗੱਲ ਸਾਡੀ ਨਹੀਂ ਆ, ਇਹ ਵਚਨ ਦੇ ਵਿੱਚ ਦਿੱਤੀਆਂ ਹੋਈਆਂ ਲਿਖਤਾਂ ਵਾ, ਜਿਹਦੇ ਹਵਾਲੇ ਅਸੀਂ ਤੁਹਾਨੂੰ ਦਿੱਤੇ ਆ। ਰਸੂਲਾਂ ਦੇ ਕਰਤੱਬ 2 ਦੀ 38 ਦਾ ਦਿੱਤਾ ਵਾ, ਰਸੂਲਾਂ ਦੇ ਕਰਤੱਬ 19 ਦੀ 1 ਦਾ ਦਿੱਤਾ ਵਾ, ਸੰਤ ਯੂਹੰਨਾ 5 ਦੀ 43 ਦਾ ਹਵਾਲਾ ਤੁਹਾਨੂੰ ਦਿੱਤਾ ਵਾ। ਜੇ ਹੋਰ ਵੀ ਤੁਹਾਨੂੰ ਹਵਾਲੇ ਚਾਹੀਦੇ ਤਾਂ ਅਸੀਂ ਬਾਈਬਲ ਦੇ ਵਿੱਚੋਂ ਹੀ ਹਵਾਲੇ ਦੇਣ ਨੂੰ ਤਿਆਰ ਵਾਂ। ਪਰ ਮੇਰੇ ਭੈਣੋ, ਮੇਰੇ ਭਰਾਵੋ, ਗੁੰਮਰਾਹ ਨਾ ਹੋਵੋ। ਅੰਤ ਦੇ ਸਮੇਂ ਦੇ ਵਿੱਚ ਅਸੀਂ ਰਹਿ ਰਹੇ ਹਾਂ। ਲੌਦੀਕੀਆ ਯੁੱਗ ਦਾ ਐਂਡ ਦਾ ਸਮਾਂ ਵਾ। ਇਸ ਸਮੇਂ ਦੇ ਵਿੱਚ ਸਾਨੂੰ ਇਹ ਚੀਜ਼ ਨੂੰ ਜਾਣਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਤੇ ਮੈਂ ਸਗੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਸ ਚੈਨਲ ਦੇ ਉੱਤੇ ਲੈ ਕੇ ਆਏ ਹੋ, ਮੈਨੂੰ ਬੁਲਾਇਆ, ਇਨਵਾਈਟ ਕੀਤਾ, ਮੈਂ ਤੁਹਾਡਾ ਧੰਨਵਾਦ ਕਰਦਾ। ਤੇ ਬਹੁਤ ਵਧੀਆ ਤੁਸੀਂ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਆ। ਇਹਨਾਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਵਾ, ਉਹ ਕੀ ਹੋ ਜਾਂਦੀਆਂ ਵਾ, ਕਲੀਅਰ ਹੋ ਜਾਂਦੀਆਂ। ਠੀਕ ਜੇ? ਕਿ ਪਾਪਾਂ ਦੀ ਮਾਫੀ ਦਾ ਬਪਤਿਸਮਾ ਜਿਹੜਾ ਵਾ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਉੱਤੇ ਆ। ਫਿਰ ਵੀ ਜੇ ਕੋਈ ਦੁਬਾਰਾ ਕੋਈ ਸਵਾਲ ਕਰਨਾ ਚਾਹੁੰਦਾ ਵਾ, ਕੋਈ ਕਮੈਂਟ ਕਰਨਾ ਚਾਹੁੰਦਾ ਵਾ, ਸਾਨੂੰ ਦੱਸ ਸਕਦਾ ਵਾ। ਅਸੀਂ ਇੱਥੇ ਦੁਬਾਰਾ ਫਿਰ ਤੁਹਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਵਾਂ, ਵਚਨ ਦੇ ਵਿੱਚੋਂ ਹਵਾਲੇ ਦੇਣ ਨੂੰ ਤਿਆਰ ਵਾਂ। ਸੋ ਮੇਰੇ ਭੈਣ ਭਰਾਵੋ, ਮੈਂ ਤੁਹਾਡਾ ਵੀ ਧੰਨਵਾਦ ਕਰਦਾ ਹਾਂ, ਤੁਹਾਡੇ ਅੱਗੇ ਬੇਨਤੀ ਵੀ ਕਰਦਾ ਵਾਂ ਵੀ ਇਸ ਗੱਲ ਨੂੰ ਪੂਰੀ ਧਿਆਨ ਦੇ ਨਾਲ ਸੁਣਿਓ ਤੇ ਵਚਨ ਦੇ ਨਾਲ ਇਹਨਾਂ ਹਵਾਲਿਆਂ ਨੂੰ ਮੈਚ ਕਰਕੇ ਵੇਖਿਓ ਕਿ ਜੋ ਗੱਲਾਂ ਕਹੀਆਂ ਗਈਆਂ ਵਚਨ ਦੇ ਵਿੱਚੋਂ, ਉਹ ਸੱਚ ਵਾ ਜਾਂ ਕਿ ਅਸੀਂ ਆਪਣੇ ਤੌਰ ਤੇ ਤੁਹਾਨੂੰ ਕਹੀਆਂ। ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ।
ਲਓ ਜੀ, ਪਾਸਟਰ dhannamasih ਜੀ ਨੇ ਸਾਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਪਤਿਸਮੇ ਦੇ ਬਾਰੇ ਵਿੱਚ ਦੱਸਿਆ ਕਿ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਾਪਾਂ ਦੀ ਮਾਫੀ ਦਾ ਬਪਤਿਸਮਾ ਹੈ। ਇਸ ਬਾਰੇ ਬਾਈਬਲ ਦੇ ਵਿੱਚੋਂ, ਵਚਨ ਦੇ ਵਿੱਚੋਂ ਵੀ ਹਵਾਲੇ ਦਿੱਤੇ ਗਏ ਨੇ। ਇਹ ਹਵਾਲੇ ਬਿਲਕੁਲ ਠੀਕ ਨੇ ਔਰ ਬਾਈਬਲ ਦੇ ਵਿੱਚੋਂ ਨੇ। ਫਿਰ ਵੀ ਕਿਸੇ ਨੂੰ ਕੋਈ ਵੀ ਤਰ੍ਹਾਂ ਦਾ ਕੋਈ ਸਵਾਲ ਕਰਨਾ ਹੋਵੇ ਤੇ ਸਾਨੂੰ ਕਮੈਂਟ ਕਰ ਸਕਦਾ ਵਾ ਜਾਂ ਲਿਖ ਕੇ ਭੇਜ ਸਕਦਾ ਹੈ ਜੀ ਇਸ ਚੈਨਲ ਦੇ ਉੱਤੇ। ਧੰਨਵਾਦ ਕਰਦੇ ਹਾਂ ਸਾਰਿਆਂ ਦਾ ਪ੍ਰਭੂ ਯਿਸੂ ਮਸੀਹ ਦੇ।